ਅਜ ਕਿਸਾਨਾਂ ਵੱਲੋਂ ਮਾਨਾਵਾਲਾ ਟੋਲ ਪਲਾਜ਼ਾ ਤੇ ਟਰਨਾ ਲਗਾ ਕੇ ਫਰੀ ਕਰ ਦਿੱਤਾ ਗਿਆ ਕਿਸਾਨਾਂ ਦਾ ਇਲਜ਼ਾਮ ਹੈ ਕਿ ਟੋਲ ਪਲਾਜ਼ਾ ਦੇ ਮੁਲਾਜ਼ਮ ਨੇ ਕਿਸਾਨ ਦੇ ਨਾਲ ਦੁਰਵਿਹਾਰ ਕੀਤਾ ਤੇ ਕਿਸਾਨ ਦਾ ਮੋਬਾਈਲ ਫੋਨ ਖੋਇਆ ਗਿਆ ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਪਰਾਲੀਆਂ ਨੂੰ ਅਗਨ ਹੀ ਲਾਉਣੀ ਤਾਂ ਦੂਜੇ ਪਾਸੇ ਕਿਸਾਨ ਦੋ-ਦੋ ਹਜ਼ਾਰ ਰੁਪਏ ਦੇ ਕੇ ਜੇ ਪਰਾਲੀ ਚਕਵਾ ਕੇ ਫੈਕਟਰੀਆਂ ਦੇ ਵਿੱਚ ਪੇਜ ਰਹੇ ਹਨ ਤਾਂ ਟੋਲ ਪਲਾਜ਼ਾ ਵਾਲਿਆਂ ਵੱਲੋਂ ਟਰਾਲੀਆਂ ਨੂੰ ਰੋਕ ਕੇ ਉਹਨਾਂ ਕੋਲੋਂ ਟੋਲ ਮੰਗਿਆ ਜਾ ਰਿਹਾ ਹੈ ਜੇਕਰ ਕੋਈ ਕਿਸਾਨ ਟੋਲ ਨਹੀਂ ਦਿੰਦਾ ਤਾਂ ਉਸਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ ਕਿਸਾਨ ਆਗੂ ਦਾ ਕਹਿਣਾ ਹੈ ਕਿ ਡਿਪਟੀ ਕਮਿਸ਼ਨਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਕਿਸਾਨਾਂ ਨੂੰ ਕੋਈ ਟੋਲ ਨਹੀਂ ਲੱਗੇਗਾ ਪਰ ਟੋਲ ਪਲਾਜਾ ਵਾਲੇ ਜਾਣ ਬੁੱਝ ਕੇ ਕਿਸਾਨਾਂ ਨੂੰ ਖਰਾਬ ਕਰਕੇ ਤੱਕੇਸ਼ਾਹੀ ਕਰ ਰਹੇ ਹਨ ਜਿਸਦੇ ਚਲਦੇ ਅੱਜ ਸਵੇਰ ਤੋਂ ਹੀ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜੇ ਦੇ ਧਰਨਾ ਲਗਾ ਕੇ ਇਸ ਨੂੰ ਬੰਦ ਕੀਤਾ ਗਿਆ ਹੈ ਉਹਨਾਂ ਕਿਹਾ ਕਿ ਡੀਸੀ ਦਫਤਰ ਤੋਂ ਪ੍ਰਸ਼ਾਸਨਿਕ ਅਧਿਕਾਰੀ ਪੁਜੇ ਹਨ ਤੇ ਉਹਨਾਂ ਵੱਲੋਂ ਟੋਲ ਪਲਾਜ਼ਾ ਵਾਲਿਆਂ ਨੂੰ ਨੋਟੀਫਿਕੇਸ਼ਨ ਵੀ ਦਿਖਾਇਆ ਗਿਆ ਹੈ। ਉਹਨਾਂ ਕਿਹਾ ਕਿ ਡੀਸੀ ਦਫਤਰ ਦੇ ਅਧਿਕਾਰੀਆਂ ਕਿਹਾ ਕਿ ਨੋਟੀਫਿਕੇਸ਼ਨ ਪਹਿਲਾਂ ਹੀ ਟੋਲ ਪਲਾਜ਼ਾ ਵਾਲਿਆਂ ਨੂੰ ਭੇਜਿਆ ਗਿਆ ਹੈ। ਪਰ ਟੋਲ ਪਲਾਜ਼ਾ ਵਾਲੇ ਜਾਣਬੁੱਝ ਕੇ ਕਿਸਾਨਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੇ ਹਨ। ਜਿਸ ਤੇ ਚਲਦੇ ਅੱਜ ਸਾਨੂੰ ਮਜਬੂਰਨ ਇੱਥੇ ਧਰਨਾ ਲਗਾ ਕੇ ਟੋਲ ਪਲਾਜ਼ਾ ਬੰਦ ਕਰਨਾ ਪਿਆ। ਕੀ ਗੱਲ ਹੋਈ ਆ ਤੁਹਾਡੇ ਨਾਲ? ਕਲ ਸਰ ਸਵੇਰੇ 6 ਵਜੇ ਆਉਂਦਾ ਬਿਆ ਇਹ ਵਿਖੇ ਲੱਗ ਕੇ ਤੇ ਚੰਨਾ ਟੋਲੇ ਕੋਲ ਬੈਠੇ ਨੂੰ ਕਰਦੇ ਆਂ ਤੇ ਇਹਦੇ ਪਰਚਾ ਉਹ ਬਾਅਦ ਮੈਂ ਉਹ ਵੀ ਪਰਚਾ ਸਬੰਧੀ ਹੋਈ ਕਿ ਕਿ ਖਾਣਾ ਨਾ ਗੱਲ ਕਰ ਰਹੇ ਲੋ ਤੇ ਕੋਈ ਨਾ ਕਾਲ ਕਰਨ ਦੇ ਵਜਾ ਮੇਰਾ ਬੋਲ ਰਿਹਾ ਹੈ ਉਹ ਕਿ ਜਿੰਨੂ ਮਰਜ਼ੀ ਕਰਾ। ਹੋਰ ਵੀ ਕੋਈ ਗੱਲਬਾਤ ਹੋਈ? ਹਾਂਜੀ ਸਰ ਤਾਂ ਉਹ ਕੀ ਹੋਈ? ਕੀ ਮੰਗ ਕਰਦੇ ਜੀ? ਮੰਗੇ ਨਹੀਂ ਕਰਦੇ ਸਰ ਸਾਡੀ ਇੱਕ ਸੰਗਲ ਨਹੀਂ ਪਹੁੰਚ ਨਹੀਂ ਯਾਰ। ਮੇਰਾ ਨਾਮ ਗੁਰਜਨ ਸਿੰਘ ਭਾਰਤੀ ਕਿਸਾਨੀ ਦਾ ਸਿੱਧੂ ਪੁੱਤ ਆ ਗੁਰਜਨ ਜੀ ਕੀ ਗੱਲ ਹੋਈ ਹੈ ਜੀ ਅੱਜ ਅੱਜ ਜਿਹੜੀ ਗੱਲ ਹੋਈ ਹੈ ਇਸਲੇ ਤਾਂ ਸਾਡਾ ਕਿਸਾਨ ਆਪਣੇ ਪਰਾਲੀ ਦੇ ਇਕੱਠੇ ਲੈ ਕੇ ਜਿਹੜਾ ਫੈਕਟਰੀ ਵਾਲ ਨੂੰ ਜਾ ਰਿਹਾ ਹੈ ਸਵੇਰੇ 6 ਵਜੇ ਟੂਲਟਾਈਰ ਨੂੰ ਧੱਕਿਆ ਗਿਆ ਉਹਨੂੰ ਕਹਿੰਦੇ ਕਿ ਆਪਣਾ ਟੂਲ ਕਟਾ ਉਹ ਕਹਿੰਦਾ ਕਿ ਸਾਨੂੰ ਇਹ ਚੀਜ਼ਾਂ ਮਰਬਲ ਫ੍ਰੀ ਆ ਡੀਸੀ ਸਾਹਿਬ ਨੇ ਮਰਬਲ ਸਾਨੂੰ ਹੁਕਮ ਦਿੱਤੇ ਆ ਕਿ ਇਹ ਚੀਜ਼ਾਂ ਮਰਬਲ ਆਪਾਂ ਟੂਲ ਪਾਜਾਂ ਨਹੀਂਗੇ ਨਾ ਪਰਾਲੀ ਫ੍ਰੀ ਆ ਬਿਲਕੁਲ ਤੇ ਇਹਨਾਂ ਨੇ ਕੋਈ ਜਿਹੜੇ ਗੁੰਡੇ ਰੱਖੇ ਆ ਟੂਲ ਪਾਜੇ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਲੱਭ ਲੱਭ ਕੇ ਲਿਆਉਂਦੇ ਆ ਕਿ ਆਹ ਬੰਦਾ ਗੁੰਡਾ ਵਾ ਇਹ ਨਹੀਂ ਇਹ ਇਕੱਲੇ ਕਿਸਾਨਾਂ ਨੂੰ ਡੱਕਦੇ ਆ ਹੋਰ ਵੀ ਫੈਮਿਲੀ ਵਾਲਿਆਂ ਨੂੰ ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ ਫਿਰ ਉਹਨਾਂ ਨਾਲ ਫੈਮਿਲੀ ਨਹੀਂ ਗੁੰਡਾਗਰਦੀ ਕਰਦੇ ਆ ਦੇਣਾ ਪੈਂਦਾ ਟੈਕਸ ਉਹਨਾਂ ਨੂੰ ਇਸ ਕਰਕੇ ਜਿਹੜਾ ਅੱਜ 6 ਵਜੇ ਦਾ ਸਾਡਾ ਇੱਥੇ ਕਿਸਾਨ ਡੱਕਿਆ ਪਰਾਲੀ ਜਿਹੜੀ इकट्ठी ਲੱਦ ਕੇ ਲੈ ਜਾਂਦਾ ਇੱਕ ਪਾਸੇ ਸਰਕਾਰ ਆਂਦੀ ਆ ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ ਤੇ ਫਿਰ ਪਰਾਲੀ ਨੂੰ ਅੱਗ ਨਾ ਲਈਏ ਤੇ ਕਿੱਥੇ ਖੜੀਏ ਇੱਕ ਪਾਸੇ ਆਪ ਆਪਨੇ ਘਰੋਂ ਪੈਸੇ ਦੇ ਕੇ ਇਹ ਗੱਠੇ ਬਣਾ ਕੇ ਫੈਕਟਰੀਆਂ ਜਿੱਕਰ ਲੈਣੇ ਆ ਉੱਤੋਂ ਸਾਨੂੰ ਸਰਕਾਰ ਆਂਦੀ ਕਿ ਤੁਹਾਨੂੰ 500 ਰੁਪਇਆ ਕਿਲੇ ਦਿੱਤਾ ਜਾਊਗਾ 500 ਦੇਣ ਦੀ ਬਜਾਏ ਅਸੀਂ 2000 ਕੋਲੋਂ ਦੇ ਕੇ ਇਹ ਜਿਹੜੇ ਗੱਠੇ ਆ ਫੈਕਟਰੀਆਂ ਹੀ ਭੇਜਨੇ ਫਿਰ ਸਾਨੂੰ ਟੂਲ ਪਰਾਜੇ ਤੇ ਆਣ ਕੇ ਡੱਕਿਆ ਜਾਂਦਾ ਵਾ ਕਹਿੰਦੇ ਇਹ ਨਹੀਂ ਫਰੀ ਕੀਤਾ ਜਾਊਗਾ ਇਸ ਕਰਕੇ ਸਵੇਰ ਦਾ 6 ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਇਆ ਗਿਆ ਵਾ ਉਹਦੇ ਨਾਲ ਧੱਕਾ ਮੁਕੀ ਕੀਤੀ ਗਈ ਆ ਗਾਲੀ ਗਲੋਚ ਕੀਤਾ ਗਿਆ ਤੇ ਫੋਨ ਖੋ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫ਼ਤਰ 'ਚ ਰੱਖਿਆ ਉੱਤੋਂ ਕਹਿੰਦੇ ਤੂੰ ਜਿੰਨੂੰ ਮਰਜ਼ੀ ਸਾਧਲਾ ਜਿਹੜੀਆਂ ਮਰਜ਼ੀ ਕਿਸਾਨ ਜੱਥੇ ਬੰਦੀਆਂ ਆ ਜਨ ਇੱਥੇ ਆਪਾਂ ਟੂਲ ਲੈਣਾ ਲੈਣਾ ਸਵੇਰ ਦਾ 6 ਵਜੇ ਦਾ ਰਸਮਟ ਕਰਨ ਦੇ ਜੀ ਸਾਡੇ ਕਿਸਾਨਾਂ ਨੂੰ ਹੁਣ ਆਣ ਕੇ ਅਸੀਂ 8 ਵਜੇ ਤੋਂ ਲੈ ਕੇ ਇੱਥੇ ਆਣ ਕੇ ਖਲੋਤੇ ਆ ਹੁਣ 10 10:30 ਹੋ ਗਏ ਆ ਹਲੇ ਤੱਕ ਟਰੈਕਟਰ ਸਾਡੇ ਉੱਥੇ ਲੱਗੇ ਆ ਇਸ ਕਰਕੇ ਹੁਣ ਸਾਨੂੰ ਕਹਿੰਦੇ ਡੀਸੀ ਸਾਹਿਬ ਦੇ ਹੁਕਮ ਦੇ ਸਾਨੂੰ ਲੈ ਕੇ ਦੋ ਕਿ ਡੀਸੀ ਸਾਹਿਬ ਨੇ ਕਿਹਾ ਵਾਗੇ ਗੱਡੀਆਂ ਜਾਣ ਦਿੱਤੀਆਂ ਜਾਣ ਭਰਾ ਜੀ ਡੀਸੀ ਸਾਹਿਬ ਦੇ ਦਫਤਰ ਦੇ ਵਿੱਚ ਕੋਈ ਵਰਕਰ ਪਹੁੰਚਿਆ ਜਾਂ ਫਿਰ ਡੀਸੀ ਸਾਹਿਬ ਖੁਦ ਪਹੁੰਚੇ ਨਹੀਂ تھے۔ ਨਹੀਂ ਨਹੀਂ ਡੀਸੀ ਸਾਹਿਬ ਆਪ ਵੀ ਮੌਜੂ ਹੈ ਉਹਨਾਂ ਦਾ ਇੱਕ ਨਮਾਇंदे ਪਹੁੰਚੇ ਨੇ ਇੱਥੇ ਸਾਡੇ ਉਹਨਾਂ ਨੇ ਆਣ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਵਿਖਾਇਆ ਬਲਾਦਾ ਕੀ ਨੋਟੀਫਿਕੇਸ਼ਨ ਇਹਨਾਂ ਦੇ ਕੋਲ ਪਿਆ ਹੋਆ ਆਪਣੇ ਚਿਰ ਦਾ ਇੱਥੇ ਕਹਿੰਦੇ ਡੀਸੀ ਸਾਹਿਬ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਆਉਣ ਇੱਥੇ ਸਾਨੂੰ ਦੱਸਣ ਆਣਗੇ ਕਿ ਡੀਸੀ ਇੱਥੇ ਆਵੇ ਸਾਨੂੰ ਲੈ ਕੇ ਜਾਵੇ ਵੀ ਹਾਂ ਠੀਕ ਆ ਹੁਣ ਡੀਸੀ ਸਾਹਿਬ ਦਾ ਜਿਹੜਾ ਆਇਆ ਨਮਾਇंदे ਆਏ ਉਹਨਾਂ ਨੇ ਦੱਸਿਆ ਕਿ ਜਿਹੜਾ ਨੋਟੀਫਿਕੇਸ਼ਨ ਹੈ ਉਹਨਾਂ ਬੜੇ ਕਹਿੰਦਾ ਗਿਆ ਹੁਣ ਸੇ ਨੋਟੀਫਿਕੇ